ਸਤਿ ਸ਼੍ਰੀ ਅਕਾਲ ਦੋਸਤੋ, Honey Csc Center ਦੇਖ ਰਹੇ ਸਾਰੇ ਹੀ ਦੋਸਤਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ ਦੇ ਉੱਪਰ। ਅਗਰ ਚੈਨਲ ਦੇ ਉੱਪਰ ਨਵੇਂ ਹੋ ਜੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਜਿਹੜੀ ਕਿਸਾਨਾਂ ਲਈ ਜਿਹੜਾ ਹੈਗਾ ਜੀ ਭਗਵੰਤ ਮਾਨ ਸਾਹਿਬ ਨੇ ਬਹੁਤ ਵੱਡਾ ਐਲਾਨ ਕਰ ਦਿੱਤਾ, ਜਿਹਦੇ ਨਾਲ ਜਿਹੜਾ ਹੈਗਾ ਜੀ ਹਜ਼ਾਰਾਂ ਕਿਸਾਨ, ਜਿਹੜੇ ਇਹ ਲੱਖਾਂ ਕਿਸਾਨ ਨੇ ਜੀ ਪੰਜਾਬ ਦੇ, ਸਾਡੇ ਭਾਈ ਨੇ, ਉਹਨਾਂ ਦਾ ਜਿਹੜਾ ਹੈਗਾ ਜੀ ਬਹੁਤ-ਬਹੁਤ ਫਾਇਦਾ ਹੋਣ ਵਾਲਾ ਦੋਸਤੋ। ਸੋ ਖਬਰ ਕੀ ਹੈ ਜੀ, ਉਹ ਵੀ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਆ। ਤੇ ਜਿਹੜਾ ਹੈਗਾ ਜੀ ਇਹ ਫਾਇਦਾ ਸਾਰੇ ਹੀ ਕਿਸਾਨ ਵੀਰਾਂ ਦਾ ਹੋਊਗਾ ਤੇ ਜਿਹਦੇ ਨਾਲ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀ ਆਸਾਨੀ ਹੋਊਗੀ। ਜਿਵੇਂ ਕਿ ਪਹਿਲਾਂ ਦੀਆਂ ਸਰਕਾਰਾਂ ਦੇ ਸਮੇਂ ਉਹਨਾਂ ਨੂੰ ਖੱਜਲ ਖੁਆਰੀ ਕਰਨੀ ਪੈਂਦੀ ਸੀਗੀ, ਸ਼ਾਇਦ ਉਹ ਇਸ ਵਾਰੀ ਉਹਨਾਂ ਦਾ ਜਿਹੜਾ ਹੈਗਾ ਜੀ ਕੋਈ ਫਾਇਦਾ ਹੋ ਸਕੇ। ਸੋ ਦੋਸਤੋ, ਜਿਹੜੀ ਹੈਗੀ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ ਤੇ ਜਿਹੜੀ ਪੂਰੀ ਵੀਡੀਓ ਨੂੰ ਦੇਖ ਕੇ ਜੀ, ਤਾਂ ਕਿ ਤੁਹਾਨੂੰ ਕੋਈ ਵੀ ਸਵਾਲ ਪੁੱਛਣ ਦੀ ਲੋੜ ਨਾ ਪਵੇ, ਤੇ ਸਾਰੀ ਵੀਡੀਓ ਦੇਖਿਆ ਕਰੋ। ਸੋ ਦੋਸਤੋ, ਟਾਈਮ ਨਾ ਜ਼ਾਇਆ ਕਰਦੇ ਹੋਏ ਹੁਣ ਆਪਾਂ ਵੱਧਦੇ ਜੀ ਖਬਰ ਦੇ ਵੱਲ। ਸੋ ਕਿਸਾਨਾਂ ਨੂੰ ਹੁਣ ਨਹੀਂ ਆਵੇਗੀ ਕੋਈ ਮੁਸ਼ਕਲ। ਇਹਦਾ ਜਿਹੜਾ ਹੈਗਾ ਜੀ ਮਤਲਬ ਕੀ ਹੈ ਕਿ ਜਿਹੜੀ ਮੰਡੀਆਂ ਦੇ ਵਿੱਚ ਜਿਹੜੀ ਖਰੀਦ ਹੈ ਜੀ, ਉਹ ਲਗਭਗ ਜਿਹੜੀ ਹੈਗੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਤੇ ਜਦੋਂ ਵੀ ਕਹਿੰਦੇ ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਜਦੋਂ ਵੀ ਤੁਸੀਂ ਆਪਣੀ ਜਿਹੜੀ ਟਰਾਲੀ ਹੈ ਜੀ ਕਣਕ ਦੀ ਭਰੀ ਹੋਈ, ਉਹ ਮੰਡੀ ਦੇ ਵਿੱਚ ਲੈ ਕੇ ਜਾਓਗੇ, ਤੁਹਾਨੂੰ ਨਾਲ ਦੀ ਨਾਲ ਉਹ ਕਣਕ ਵਿਕਣ ਸਾਰ ਉਹਦਾ ਭੁਗਤਾਨ ਹੈ ਜਿਹੜਾ 24 ਘੰਟਿਆਂ ਦੇ ਅੰਦਰ ਅੰਦਰ ਤੁਹਾਡੇ ਅਕਾਊਂਟਾਂ ਦੇ ਵਿੱਚ ਆ ਜਾਵੇਗਾ ਦੋਸਤੋ। ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਸਾਖੀ ਤੋਂ ਪਹਿਲਾਂ ਕਿਸਾਨਾਂ ਲਈ ਅਹਿਮ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਮੰਡੀ ਵਿੱਚ ਟਰਾਲੀ ਤੋਂ ਕਣਕ ਲੈਂਦੇ ਹੀ ਕਿਸਾਨਾਂ ਦੀ ਫਸਲ ਦਾ ਭੁਗਤਾਨ ਹੋਵੇਗਾ। ਇਸ ਦੇ ਨਾਲ ਹੀ ਉਹਨਾਂ ਕਿਹਾ ਹੈ ਕਿ ਨਰਮਾ ਬੈਲਟ ਵਾਲੇ ਕਿਸਾਨਾਂ ਨੂੰ ਵਿਸਾਖੀ ਤੋਂ ਨਹਿਰੀ ਪਾਣੀ ਮਿਲਣਾ ਸ਼ੁਰੂ ਹੋ ਜਾਵੇਗਾ। ਸੋ ਦੋਸਤੋ, ਜਿਹੜੇ ਕਿਸਾਨ ਨਰਮਾ ਬੀਜਦੇ ਨੇ ਜੀ, ਨਰਮਾ ਦੀ ਪੈਦਾਵਾਰ ਕਰਦੇ ਨੇ ਕਿਸਾਨ, ਜਿਵੇਂ ਕਿ ਮਾਨਸਾ ਡਿਸਟ੍ਰਿਕਟ ਹੋ ਗਿਆ ਜੀ, ਬਠਿੰਡਾ ਡਿਸਟ੍ਰਿਕਟ ਹੋ ਗਿਆ ਜਾਂ ਕਈ ਡਿਸਟ੍ਰਿਕਟ ਹੋਰ ਨੇ, ਉਹਦੇ ਵਿੱਚ ਜਿਹੜਾ ਨਹਿਰੀ ਪਾਣੀ ਹੈ ਜੀ ਉਹ ਜਿਹੜਾ ਵਿਸਾਖੀ ਵਾਲੇ ਦਿਨ ਤੋਂ 13 ਅਪ੍ਰੈਲ ਤੋਂ ਜਿਹੜਾ ਹੈਗਾ ਜੀ ਸਰਕਾਰ ਵੱਲੋਂ ਸ਼ੁਰੂ ਕਰ ਦਿੱਤਾ ਜਾਊਗਾ। ਇਹ ਵੀ ਬਹੁਤ ਵੱਡੀ ਜਿਹੜੀ ਹੈਗੀ ਜੀ ਖੁਸ਼ੀ ਦੀ ਖਬਰ ਹੈ, ਕਿਉਂਕਿ ਜਿਹੜਾ ਪਾਣੀ ਹੈ ਜੀ ਉਹ ਪੰਜਾਬ ਦੇ ਵਿੱਚ ਟਿਊਬਵੈੱਲਾਂ ਦੇ ਨਾਲ ਜਿਹੜਾ ਦਿਨੋਂ ਦਿਨ ਨੀਚੇ ਜਾ ਰਿਹਾ, ਪਾਣੀ ਦੀ ਬਹੁਤ ਵੱਡੀ ਪ੍ਰੋਬਲਮ ਤੇ ਟੈਨਸ਼ਨ ਵੱਧਦੀ ਹੈ। ਸੋ ਹੁਣ ਦੇਖਣਾ ਹੋਵੇਗਾ ਜੀ 13 ਤਰੀਕ ਤੋਂ ਪਾਣੀ ਆਉਂਦਾ ਕਿ ਨਹੀਂ ਆਉਂਦਾ। ਪਰ ਜਿੱਥੇ ਤੱਕ ਕਿਆਸ ਆਰੀਆਂ ਲਾਈਆਂ ਜਾ ਰਹੀਆਂ ਨੇ ਜੀ ਕਿਸਾਨਾਂ ਵੱਲੋਂ, ਕਹਿ ਰਹੇ ਨੇ ਕਿ ਜਿਹੜਾ ਪਾਣੀ ਹੈ ਜਿਹੜਾ ਉਹ ਜ਼ਰੂਰ ਸਰਕਾਰ ਵੱਲੋਂ ਦਿੱਤਾ ਜਾਊਗਾ। ਸੋ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅੱਜ ਮੰਡੀਆਂ ਵਿੱਚ ਕਣਕ ਦੀ ਖਰੀਦ ਦੀਆਂ ਤਿਆਰੀਆਂ ਸਮੀਖਿਆ ਕੀਤੀ ਗਈ। ਇਸ ਮਗਰੋਂ ਉਹਨਾਂ ਨੇ ਕਿਹਾ ਹੈ ਕਿ ਮੰਡੀਆਂ ਵਿੱਚ ਪ੍ਰਬੰਧ ਮੁਕੰਮਲ ਨੇ ਸਾਰੇ। ਇਸ ਵਾਰ ਪਿਛਲੇ ਸਾਲ ਦੇ ਮੁਕਾਬਲੇ 12 ਲੱਖ ਮੀਟ੍ਰਿਕ ਟਨ ਦਾ ਵਾਧੂ ਝਾੜ ਦੀ ਉਮੀਦ ਹੈ। ਸੀਐਮ ਮਾਨ ਨੇ ਕਿਹਾ ਹੈ ਕਿ ਮੰਡੀ ਵਿੱਚ ਟਰਾਲੀ ਤੋਂ ਫਸਲ ਲੈਂਦੇ ਹੀ ਕਿਸਾਨ ਦੀ ਫਸਲ ਦਾ ਜਿਹੜਾ ਭੁਗਤਾਨ ਉਹ ਹੋ ਜਾਊਗਾ। ਸੋ ਦੋਸਤੋ, ਜਿਹੜਾ ਉਹਨਾਂ ਨੇ ਟਵੀਟ ਕਰਿਆ ਜੀ ਵੀ ਜਿਹੜੀ ਹੈਗੀ ਹੈ ਕਿਸਾਨਾਂ ਨੂੰ ਇਸ ਵਾਰੀ ਕੋਈ ਪ੍ਰੋਬਲਮ ਨਹੀਂ ਪੇਸ਼ ਆਉਣ ਦਿੱਤੀ ਜਾਊਗੀ। ਜਦੋਂ ਉਹਨਾਂ ਦੀ ਜਿਹੜੀ ਟਰਾਲੀ ਹੈ ਜੀ ਖੇਤ ਦੇ ਵਿੱਚੋਂ ਆ ਕੇ ਸਿੱਧੀ ਮੰਡੀ ਦੇ ਵਿੱਚ ਲਾ ਦਿੱਤੀ ਗਈ ਤੇ ਜਿਹੜਾ ਹੈਗਾ ਜੀ ਉਹਨਾਂ ਦੀ ਕਣਕ ਜਦੋਂ ਵਿਕ ਗਈ ਤੇ ਨਾਲ ਦੀ ਨਾਲ 24 ਘੰਟਿਆਂ ਦੇ ਬਾਅਦ ਜਿਹੜਾ ਉਹਨਾਂ ਦੀ ਹੈਗੀ ਹੈ ਜੀ ਅਕਾਊਂਟ ਦੇ ਵਿੱਚ ਜਿਹੜੀ ਘੰਟੀ ਵੱਜੂਗੀ ਕਿ ਇੰਨੇ ਪੈਸੇ ਜੀ ਉਹਨਾਂ ਦੇ ਕਣਕ ਦੇ ਹਿਸਾਬ ਦੇ ਨਾਲ ਉਹਨਾਂ ਦੇ ਅਕਾਊਂਟ ਦੇ ਵਿੱਚ ਕ੍ਰੈਡਿਟ ਹੋ ਗਏ ਨੇ ਦੋਸਤੋ। ਸੋ ਅਸੀਂ ਵੀ ਇਹੀ ਆਸ ਕਰਦੇ ਹਾਂ ਕਿ ਕਿਸਾਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਜਿਹੜਾ ਕਿਸਾਨ ਨੇ ਜੀ ਹੱਸਦੇ ਵਸਦੇ ਰਹਿਣ, ਕਿਉਂਕਿ ਉਹਨਾਂ ਦੀ ਉਗਾਇਆ ਹੋਇਆ ਅੰਨ, ਉਹਨਾਂ ਦੀ ਉਗਾਈ ਹੋਈ ਰੋਟੀ ਹੀ ਆਪਾਂ ਖਾਂਦੇ ਹਾਂ ਜੀ ਕਿਵੇਂ ਨਾ ਕਿਵੇਂ ਡਾਇਰੈਕਟ ਇਨਡਾਇਰੈਕਟ ਤਰੀਕੇ ਦੇ ਨਾਲ। ਤੇ ਜਿਹੜਾ ਸਾਡਾ ਚੈਨਲ ਦਾ ਕਿਸਾਨਾਂ ਦੇ ਨਾਲ ਜਿਹੜਾ ਹੈਗਾ ਜੋ ਰਾਬਤਾ ਜੁੜਿਆ ਹੋਇਆ ਹੈ, ਉਹ ਵੀ ਬਹੁਤ ਜਿਹੜਾ ਹੈਗਾ ਜੀ ਬਹੁਤ ਵਧੀਆ ਹੈ। ਤੇ ਅਸੀਂ ਇੱਜ਼ਤ ਕਰਦੇ ਹਾਂ ਜੀ ਕਿਸਾਨਾਂ ਦੀ ਕਿ ਉਹ ਇੰਨੇ ਹਾਰਡ ਵਰਕ ਕਰਕੇ ਜਿਹੜਾ ਹੈਗਾ 6 ਮਹੀਨੇ ਜਿਹੜਾ ਫਸਲ ਉਗਾ ਕੇ ਉਦੋਂ ਬਾਅਦ ਦੇ ਵਿੱਚ ਮੰਡੀਆਂ ਦੇ ਵਿੱਚ ਲੈ ਕੇ ਆਉਂਦੇ ਨੇ। ਸੋ ਦੋਸਤੋ, ਕੋਈ ਵੀ ਦੁਕਾਨਦਾਰ, ਕੋਈ ਵੀ ਐਵੇਂ ਦਾ ਬਿਜ਼ਨਸ ਨਹੀਂ ਹੈਗਾ ਜਿਹੜਾ ਆਪਣੀ ਜਿਹੜੀ ਕਮਾਈ ਆ ਉਹ ਆਸਮਾਨ ਦੇ ਥੱਲੇ ਰੱਬ ਦੇ ਸਹਾਰੇ ਛੱਡ ਕੇ ਪੈਂਦਾ ਹੋਵੇ। ਕਿਸਾਨ ਹੀ ਐਵੇਂ ਦਾ ਇੱਕ ਲਗਭਗ 180 ਦਿਨ ਨੇ ਜੀ ਜਿਹੜੇ ਉਹ ਕਿਸਾਨ ਆਪਣੀ ਫਸਲ ਨੂੰ ਉਹ ਜਿਹੜਾ ਹੈਗਾ ਜੀ ਰੱਬ ਦੇ ਸਹਾਰੇ ਅਸਮਾਨ ਦੇ ਥੱਲੇ ਖੁੱਲ੍ਹੀ ਛੱਡ ਕੇ ਜਾਂ ਜਾ ਕੇ ਰਾਤ ਨੂੰ ਪੈ ਜਾਂਦਾ ਜੀ ਰੱਬ ਦੇ ਸਹਾਰੇ। ਤੇ ਜਿਹੜੀ 180 ਦਿਨਾਂ ਬਾਅਦ ਜਦੋਂ ਉਹਦੀ ਮਿਹਨਤ ਦਾ ਫਲ ਉਹਨੂੰ ਮਿਲਦਾ ਹੈ, ਤਾਂ ਕੀ ਕਹਿੰਦੇ ਨੇ ਉਹਦਾ ਜਿਹੜਾ ਕੋਈ ਨਾ ਕੋਈ ਫਾਇਦਾ ਹੋ ਪਾਉਂਦਾ, ਉਹ ਵੀ ਅੱਗੇ ਅੱਗੇ ਤੁਹਾਨੂੰ ਪਤਾ ਹੀ ਕਬੀਲਦਾਰੀਆਂ ਨੇ। ਸੋ ਦੋਸਤੋ, ਕਿਸਾਨਾਂ ਦੇ ਨਾਲ ਸਾਡਾ ਸਨੇਹ ਜੁੜਿਆ ਹੋਇਆ, ਅਸੀਂ ਵੀ ਕਿਸਾਨ ਆ। ਤੇ ਜਿਹੜਾ ਹੈਗਾ ਜੀ ਭਗਵੰਤ ਮਾਨ ਨੇ ਕਿਹਾ, ਕਹਿੰਦੇ ਇਸ ਵਾਰੀ ਜਿਹੜੀ ਕਣਕ ਦੀ ਖਰੀਦ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ ਤੇ ਟਰਾਲੀ ਜਦੋਂ ਲਾਓਗੇ ਵਿਕੂਗੀ ਤੇ ਤੁਹਾਡੇ ਅਕਾਊਂਟ ਦੇ ਵਿੱਚ ਜਿਹੜੇ ਪੈਸੇ ਆ ਜਾਣਗੇ।